ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਕੋਈ ਵੀ ਤੁਹਾਡੀ ਇਨਕੁਆਇਰੀ ਹੁੰਦੀ ਹੈ ਤਾਂ ਪਲੀਜ਼ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp ਦਾ ਜਿਹੜਾ ਆਪਣਾ ਲਿੰਕ ਦਿੱਤਾ ਹੋਇਆ, ਉਸ ਤੇ ਤੁਸੀਂ ਸਿੱਧਾ ਮੈਸੇਜ ਕਰ ਸਕਦੇ ਹੋ। ਕੁਝ ਵੀ ਪੁੱਛਣਾ ਹੁੰਦਾ ਸਟੱਫ ਬਾਰੇ, ਆਪਣੇ ਜਿਹੜਾ ਕੋਈ ਵੀ ਤੁਸੀਂ ਕੰਮ ਕਰਾਉਣਾ ਹੁੰਦਾ, hand work, machine work, ਆਰੀ ਵਰਕ, ਪੇਂਟਿੰਗ, ਸਟਿਚਿੰਗ ਸਭ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਕੰਮ ਆਪਣੇ ਤੋਂ ਕਰਵਾ ਸਕਦੇ ਹੋ। ਪੂਰਾ ਨੀਟ ਐਂਡ ਕਲੀਨ, ਪੂਰਾ ਵਧੀਆ ਜਿਹੜਾ ਕੰਮ ਤੁਹਾਨੂੰ ਮਿਲੂਗਾ ਤੇ ਕੋਈ ਆਪਣਾ ਉਲਾਂਭੇ ਵਾਲਾ ਕੰਮ ਨਹੀਂ ਹੋਊਗਾ। ਪੂਰਾ ਵਧੀਆ ਜਿਹੜਾ ਸਟੱਫ ਜਿਵੇਂ ਦਾ ਤੁਹਾਨੂੰ ਕਿਹਾ ਜਾਊਗਾ, ਉਵੇਂ ਦਾ ਹੀ ਤੁਹਾਨੂੰ ਦਿੱਤਾ ਜਾਊਗਾ ਤੇ ਆਪਣੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਨੇ। ਜਿਹੜੇ ਆਪਣੇ ਕਸਟਮਰ ਹੈਗੇ ਆ, ਉਹਨਾਂ ਨੂੰ ਪਤਾ ਹੈ ਆਪਣੇ ਕਿੰਨੇ ਵਧੀਆ ਪ੍ਰਾਈਸ ਨੇ ਤੇ ਕਿੰਨੀ ਵਧੀਆ ਕੁਆਲਿਟੀ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਣੇ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਟਿਚਿੰਗ ਡਿਜ਼ਾਈਨ ਦਿਖਾਉਣੇ ਆ, ਆਪਣੇ ਮਤਲਬ ਰੈਡੀ ਕੀਤੇ ਹੋਏ ਸੂਟ ਨੇ, ਤੋਂ ਵਰਕ, ਮਸ਼ੀਨ ਵਰਕ ਹੋਇਆ ਹੋਇਆ ਉਹਨਾਂ ਤੇ, ਉਹ ਤੁਹਾਨੂੰ ਦਿਖਾਉਣੇ ਆ ਤੇ ਕਿਵੇਂ ਦੇ ਆਪਾਂ ਰੈਡੀ ਕੀਤੇ ਨੇ ਤੁਹਾਨੂੰ ਦਿਖਾਉਣੇ ਆ। ਇਹ ਜੀ ਔਰਗੈਂਜ਼ਾ ਦਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ, ਲਾਈਟ weight ਜਾਂ ਕੰਫਰਟੇਬਲ ਜਿਹਾ ਸਟੱਫ ਆ ਇਹ ਤੇ ਸੌਫਟ ਔਰਗੈਂਜ਼ਾ ਦਾ ਸਟੱਫ ਹੈ। ਇਹ 'ਤੇ ਆਪਾਂ ਦੇਖੋ ਜੁਆਇੰਟ ਲੇਸ ਪਾ ਕੇ ਇਸ ਤਰ੍ਹਾਂ ਤੇ ਨੀਚੇ ਆਪਾਂ ਨੇ ਪੈਚ ਵਰਕ ਕੀਤਾ ਹੋਇਆ ਇਸ ਤਰ੍ਹਾਂ, ਇਸ ਤਰ੍ਹਾਂ ਦਾ ਡਿਜ਼ਾਈਨ ਕਟਾਮ ਪਾ ਕੇ ਜਿਹੜਾ ਆਪਾਂ ਬਾਜੂ ਬਣਾਈ ਆ, ਵੈਲ ਸ਼ੇਪ ਬਾਜੂ ਬਣਾਈ ਆ। ਸੇਮ ਦੋਨੇ ਬਾਜੂ ਇਸੇ ਤਰ੍ਹਾਂ ਹੀ ਬਣਾਈਆਂ ਨੇ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜਿਹੜਾ ਤਾਂ ਘੇਰ ਦਾ ਕੰਮ ਆ, ਘੇਰ ਤੇ ਵੀ ਆਪਾਂ ਇਹਨਾਂ ਨੇ ਕਿਹਾ ਸੀ ਵੀ ਸਿੰਪਲ ਸਟਿਚਿੰਗ ਰੱਖਣੀ ਆ, ਤਾਂ ਆਪਾਂ ਨੇ ਜਿਹੜੀ ਸਟਿਚਿੰਗ ਹੈ ਬਿਲਕੁਲ ਸਿੰਪਲ ਰੱਖੀ ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜੁਆਇੰਟ ਲੇਸ ਪਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਹੋਈ ਹੈ ਜੀ ਰੈਡੀ ਵਰਕ ਵਾਲੀ, ਆਪਾਂ ਵਰਕ ਕਰਾ ਕੇ ਦਿੱਤਾ ਕਸਟਮਰ ਨੂੰ। ਇਸ ਤਰ੍ਹਾਂ ਦੀ ਇਸ ਦੀ ਬਾਟਮ ਆ ਤੇ ਜੀ ਬਾਟਮ ਦਾ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਤੇ ਜਿਹੜਾ ਬਾਟਮ ਦਾ ਵਰਕ ਹੋਇਆ ਤੇ ਵਿੱਚ ਇਸ ਤਰ੍ਹਾਂ ਬੂਟੀਆਂ ਦਿੱਤੀਆਂ ਗਈਆਂ ਨੇ। ਜਿਹੜਾ ਆਪਣਾ ਸਾਰਾ ਕੰਮ ਹੈ ਜੀ ਪੂਰਾ ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਤੇ ਇਹਦੇ ਨਾਲ ਆਪਾਂ ਹਾਈ ਗ੍ਰੇਡ ਸਿਲਕ ਦੀ ਬਾਟਮ ਰੱਖੀ ਆ ਔਰਗੈਂਜ਼ਾ ਸਟੱਫ ਨਾਲ, ਬਹੁਤ ਹੀ ਸੋਹਣਾ ਜਿਹੜਾ ਕੰਮ ਇਸ ਤੇ ਹੋਇਆ ਹੋਇਆ। ਦੁਪੱਟਾ ਇਹਦੇ ਨਾਲ ਆਪਣਾ ਹੈਗਾ ਟੈਬੀ ਲਾਈਨਿੰਗ ਤਾਂ ਆਪਾਂ ਦੁਪੱਟਾ ਲਾਇਆ ਜੀ ਤੇ ਉਹ ਫਿਨਿਸ਼ਿੰਗ ਲਈ ਗਿਆ ਹੋਇਆ, ਹਾਲੇ ਨਹੀਂ ਆਇਆ। ਤੇ ਆਪਾਂ ਸੂਟ ਇਹਨਾਂ ਦੇ ਰੈਡੀ ਕਰਕੇ ਰੱਖ ਰਹੇ ਸੀ ਕਿਉਂਕਿ ਫਿਰ ਸ਼ਾਇਦ ਵੀਡੀਓ ਦਾ ਟਾਈਮ ਨਾ ਮਿਲੇ ਤੇ ਕੋਰੀਅਰ ਕਰਨੇ ਆਪਾਂ ਅੱਗੇ ਸੂਟ ਇਹ। ਤੇ ਨੈਕਸਟ ਸੂਟ ਹੈ ਜੀ, ਇਹ ਪ੍ਰਿੰਟਡ ਸ਼ਰਟ ਲਈ ਸੀ ਇਹਨਾਂ ਨੇ। ਪ੍ਰਿੰਟਡ ਸੂਟ ਹੈ, ਮੈਚਿੰਗ ਸੂਟ ਹੈ, ਮਤਲਬ ਪ੍ਰਿੰਟਡ ਸ਼ਰਟ ਆ ਤੇ ਨਾਲ ਇਹਦੇ ਪਲੇਨ ਬਾਟਮ ਆ। ਇਸ ਤਰ੍ਹਾਂ ਔਰਗੈਂਜ਼ਾ ਦੀ ਲੇਸ ਲਾ ਕੇ ਸਿੰਪਲ ਡਿਜ਼ਾਈਨਿੰਗ ਦਿੱਤੀ ਹੈ ਤੇ ਇਸ 'ਚ ਆਪਾਂ ਪੋਟਲੀ ਬਟਨ ਲਾਦੇ ਨੇ, ਤੁਸੀਂ ਦੇਖ ਸਕਦੇ ਹੋ। ਪੈਚ ਬਣਿਆ ਹੋਇਆ ਸੀ ਸਿੰਪਲ, ਇੰਨਾ ਸੋਹਣਾ ਨਹੀਂ ਸੀ ਲੱਗ ਰਿਹਾ, ਪੱਟੀ ਦਿੱਤੀ ਹੋਈ ਸੀ, ਤਾਂ ਆਪਾਂ ਨੇ ਕੀ ਕੀਤਾ, ਇਸ ਤਰ੍ਹਾਂ ਪੋਟਲੀ ਬਟਨ ਲਾਤੇ ਆ। ਪਲਾਜ਼ੋ ਵੀ ਇਸ ਦਾ ਬਹੁਤ ਸੋਹਣਾ ਰੈਡੀ ਹੋਇਆ ਜੀ।
ਪਲਾਜ਼ੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਕੱਟ ਦੇ ਕੇ ਪਲਾਜ਼ੋ ਨੂੰ ਇਸ ਤਰ੍ਹਾਂ ਪੋਟਲੀ ਬਟਨ ਲਾਏ ਗਏ ਨੇ। ਬਹੁਤ ਹੀ ਸੋਹਣਾ ਬਣਿਆ ਜੀ ਪਲਾਜ਼ੋ ਇਹ। ਤੇ ਦੋਵੇਂ ਸਾਈਡ ਇਸ ਤਰ੍ਹਾਂ ਆਪਾਂ ਪਲਾਜ਼ੋ ਬਣਾਇਆ। ਤੇ ਨੈਕਸਟ ਸੂਟ ਹੈ ਜੀ ਆਪਣਾ, ਇਹ ਆਪਣਾ ਬਹੁਤ ਵਧੀਆ ਸਟਾਫ ਹੈ ਜੀ। ਤੇ ਪੇਂਟ ਵਾਲੇ ਸੂਟ ਵੀ ਜ਼ਿਆਦਾਤਰ ਆਪਾਂ ਇਸ 'ਤੇ ਹੀ ਕਰਦੇ ਹਾਂ। ਪੂਰੀ ਵਧੀਆ ਮਸਲੀਨ ਜਿਹੜੀ ਆਪਣੀ ਲਾਈ ਗਈ ਹੈ ਇਸ 'ਤੇ। ਅਰਜਨ ਕੰਪਨੀ ਦਾ ਹੀ ਸਟੱਫ ਹੈ ਜੀ ਇਹ ਵੀ। ਤੇ ਇਸ ਤਰ੍ਹਾਂ ਆਪਾਂ ਇਸ 'ਤੇ ਵਰਕ ਕੀਤਾ, ਪਹਿਲਾਂ ਤੁਹਾਨੂੰ ਵਰਕ ਦਿਖਾਉਂਦੇ ਆ। ਸਾਰੇ 'ਚ ਵਰਕ ਕੀਤਾ ਤੇ ਵਿੱਚ ਜਿਹੜੀ ਦੇਖ ਰਹੇ ਹੋ ਤੁਸੀਂ, ਇਹ ਜੁਆਇੰਟ ਲੇਸ ਪਾਈ ਗਈ ਹੈ ਜੀ। ਇਸ ਤਰ੍ਹਾਂ ਜੁਆਇੰਟ ਲੇਸ ਪਾਈ ਹੋਈ ਆ। ਤੇ ਇਹ ਆ ਗਿਆ ਜੀ ਇਹਦੇ ਬਾਜੂ ਦਾ ਕੰਮ, ਇਸ ਤਰ੍ਹਾਂ ਬਹੁਤ ਹੀ ਸੋਹਣਾ ਕੰਮ ਹੈ ਜਿਹੜਾ ਹੋਇਆ ਹੋਇਆ ਬਾਜੂ ਤੇ। ਤੁਹਾਨੂੰ ਇਸ ਤਰ੍ਹਾਂ ਦਿਖਾਉਂਦੇ ਆ ਬਾਜੂ ਦਾ ਕੰਮ, ਦੇਖੋ ਤੁਸੀਂ, ਠੀਕ ਹੈ ਜੀ। ਤੇ ਇਸ ਤੇ ਨੈਕ ਤੇ ਆਪਾਂ ਲਾਏ ਗਏ ਨੇ ਪੋਟਲੀ ਬਟਨ। ਪੋਟਲੀ ਬਟਨ ਲਾ ਕੇ ਇਸ ਤਰ੍ਹਾਂ ਜੁਆਇੰਟ ਲੇਸ ਦਿੱਤੀ ਗਈ ਹੈ ਜੀ। ਤੇ ਚਾਕਾਂ ਤੇ ਵੀ ਆਪਾਂ ਲੇਸ ਕੱਢੀ ਹੈ। ਸਿਰਫ 12 ਇੰਚ ਦੇ ਚਾਕ ਬਣੇ ਨੇ ਜੀ ਇਹ, ਸਿਰਫ 12 ਇੰਚ ਦੇ ਚਾਕ ਨੇ ਜੀ। ਤੇ ਘੇਰਾ ਇਹਨਾਂ ਦਾ ਵੈਸੇ ਤਾਂ ਨਾਰਮਲ ਘੇਰਾ ਇਹਨਾਂ ਦਾ ਸੀਗਾ 20 ਇੰਚ, ਤੇ ਆਪਾਂ ਇਹ ਕੀਤਾ ਜੀ 24, ਕਿਉਂਕਿ ਚਾਕ ਛੋਟੇ ਹੋ ਗਏ ਤਾਂ ਆਪਾਂ ਨੂੰ 20 ਇੰਚ ਘੇਰਾ ਰੱਖਣਾ ਪਿਆ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ ਇਹ ਇਸ ਤਰ੍ਹਾਂ। ਇਸ ਦੀ ਬਾਟਮ ਤੇ ਵੀ ਆਪਾਂ ਸੇਮ ਇਸੇ ਤਰ੍ਹਾਂ ਕੰਮ ਕੀਤਾ, ਜੁਆਇੰਟ ਲੇਸ ਉੱਪਰ ਜੁਆਇੰਟ ਲੇਸ ਦੇ ਕੇ ਨੀਚੇ ਆਪਾਂ ਨੇ ਇਸ ਤਰ੍ਹਾਂ ਮੂਰੀ ਤੇ ਲੇਸ ਦੇਤੀ ਹੈ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਰੈਡੀ ਹੋਇਆ। ਦੁਪੱਟਾ ਆਪਾਂ ਲਿਆ ਜੀ ਟੈਬੀ ਦਾ, ਅਰਜਨ ਕੰਪਨੀ ਦਾ ਟੈਬੀ ਦਾ ਦੁਪੱਟਾ ਹੈ ਜੀ। ਇਸ ਤਰ੍ਹਾਂ ਆਪਾਂ ਬਲੋਕ ਪ੍ਰਿੰਟ ਨਾਲ ਜਿਹੜੀ ਇਹ ਡਿਜ਼ਾਈਨ ਕੀਤਾ ਦੁਪੱਟੇ ਨੂੰ ਲੜਾਂ ਤੋਂ, ਤੇ ਲੇਸ ਨੂੰ ਆਪਾਂ ਪੱਲਿਆਂ ਤੋਂ ਡਬਲ ਲੇਸ ਦਿੱਤੀ ਹੈ। ਲੇਸ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ, ਤੁਸੀਂ ਦੇਖ ਸਕਦੇ ਹੋ। ਇਹ ਆ ਗਈ ਜੀ ਦੁਪੱਟੇ ਦੇ ਲੜ। ਇਸ ਤਰ੍ਹਾਂ ਦਾ ਦੁਪੱਟਾ ਰੈਡੀ ਹੋਇਆ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਜੀ ਸੂਟ ਇਹ। ਤੇ ਬਾਕੀ ਇੱਕ ਸੂਟ ਆਪਾਂ ਪ੍ਰਿੰਟਡ ਸੂਟ ਸੀਗਾ ਮੈਚਿੰਗ, ਉਹ ਆਪਾਂ ਰੈਡੀ ਕਰਾਇਆ।
ਪ੍ਰਿੰਟਡ ਸ਼ਰਟ ਹੈ ਜੀ ਇਹ, ਤੇ ਇਹ ਵਾਲੀ ਜਿਹੜੀ ਲੇਸ ਲੱਗੀ ਹੋਈ ਹੈ ਇਸ ਤੇ, ਨੈਕ ਤੇ ਆਪਾਂ ਲੇਸ ਲਾਈ ਹੈ ਤੇ ਇਹ ਜਿਹੜਾ ਇਹ ਤੇ ਵਰਕ ਹੋਇਆ ਹੋਇਆ ਸੈਂਟਰ ਪੈਨਲ ਦੇ ਕੇ ਇੱਧਰ ਹਿੱਪ ਪੁਆਇੰਟ ਤੇ ਡਿਜ਼ਾਈਨ ਬਣਿਆ ਹੋਇਆ। ਇਸ ਤਰ੍ਹਾਂ ਫੋਰ ਸਾਈਡ ਆਪਾਂ ਨੇ ਲੇਸ ਲਾਈ ਹੈ, ਘੇਰੇ ਦੇ ਸਾਰੇ ਆਲੇ ਦੁਆਲੇ ਜਿਹੜੀ ਹੈ ਲੇਸ ਲਾਈ ਗਈ ਹੈ ਜੀ। ਤੇ ਇਸ ਦੇ ਥੋੜਾ ਥੋੜਾ ਵਰਕ ਹੈ ਜਿਹੜਾ ਪੌਂਚਿਆਂ ਤੇ ਵੀ ਹੋਇਆ ਹੋਇਆ ਇਸ ਤਰ੍ਹਾਂ। ਪ੍ਰਿੰਟ ਆਪਣੇ ਕੋਲੇ ਕਾਫੀ ਮਿਲ ਜਾਣਗੇ, ਤੁਸੀਂ ਕਿਸੇ ਵੀ ਪ੍ਰਿੰਟ 'ਚ ਰੈਡੀ ਕਰਾਉਣਾ ਕਾਟਨ ਸਟੱਫ ਤੇ ਆਪਣੇ ਕੋਲੇ ਵਾਧੂ ਪ੍ਰਿੰਟ ਮਿਲ ਜਾਣਗੇ ਜੀ ਤੁਹਾਨੂੰ। ਤੇ ਅੱਗੇ ਮੈਂ ਤੁਹਾਡੇ ਨਾਲ ਪ੍ਰਿੰਟ ਸ਼ੇਅਰ ਕਰਨੇ ਆ ਦੁਪੱਟਾ ਸੂਟ ਦੇ, ਤੇ ਪ੍ਰਿੰਟ ਇਹਨਾਂ 'ਚ ਕਾਫੀ ਹੋਣਗੇ। ਇੱਕ ਵਾਰ ਮੈਂ ਤੁਹਾਡੇ ਨਾਲ ਸਟੱਫ ਸ਼ੇਅਰ ਕਰਦੀ ਹਾਂ। ਜਿਵੇਂ ਇਹ ਸਟੱਫ ਹੈ ਜੀ, ਕਾਟਨ ਸਟੱਫ ਹੈ ਜੀ ਇਹ, ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਆ ਗਿਆ। ਬਿਲਕੁਲ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਇਹ ਮਿਲ ਰਹੇ ਨੇ ਜੀ ਸੂਟ। ਇਸ ਤਰ੍ਹਾਂ ਦਾ ਦੁਪੱਟਾ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹਦਾ। ਸਿਰਫ 1000 ਦੀ ਰੇਂਜ 'ਚ ਤੋਂ ਸੂਟ ਤੁਹਾਨੂੰ ਮਿਲ ਰਿਹਾ। ਤੇ ਇਹ ਆ ਗਿਆ ਜੀ ਕਾਟਨ ਦਾ ਸੂਟ, ਰਸ਼ੀਆ ਬ੍ਰਾਂਡ ਦਾ ਕਾਟਨ ਦਾ ਸੂਟ ਹੈ ਜੀ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ ਤੇ ਇਹਦੇ ਨਾਲ ਦੁਪੱਟਾ ਹੈਗਾ ਮਸਲੀਨ ਦਾ, ਬਹੁਤ ਵਧੀਆ ਵਾਲੀ ਮਸਲੀਨ ਹੈ ਜੀ। ਸਿਰਫ 1200 ਦੀ ਰੇਂਜ 'ਚ ਸੂਟ ਤੁਹਾਨੂੰ ਮਿਲੂਗਾ ਜੀ ਵਿਦ ਦੁਪੱਟਾ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਤਾ ਹੀ ਹੈ, ਸਾਡੇ ਜਿਹੜੇ ਸਟਿਚਿੰਗ ਸਟਾਈਲ ਨੇ, ਸਟਿਚਿੰਗ ਆਪਣੀ ਕਿੰਨੀ ਵਧੀਆ, ਪੂਰੀ ਨੀਟ ਐਂਡ ਕਲੀਨ ਸਟਿਚਿੰਗ ਹੋਊਗੀ ਜੇ ਤੁਸੀਂ ਸਾਥੋਂ ਕਰਵਾਉਣਾ ਚਾਹੁੰਦੇ ਹੋ। ਜੇ ਇਸ ਤਰ੍ਹਾਂ ਸੂਟ ਹੀ ਬਾਏ ਕਰਨਾ ਚਾਹੁੰਦੇ ਹੋ ਤਾਂ ਸੂਟ ਵੀ ਬਾਏ ਕਰ ਸਕਦੇ ਹੋ। ਮਸਲੀਨ ਦਾ ਸੂਟ ਹੈ ਜੀ ਇਹ, ਮਸਲੀਨ ਸਟੱਫ ਆ ਤੇ ਨਾਲ ਇਹਦੇ ਮਸਲੀਨ ਦਾ ਹੀ ਦੁਪੱਟਾ ਲੱਗਿਆ ਹੋਇਆ, ਇਸ ਤਰ੍ਹਾਂ ਦਾ ਦੁਪੱਟਾ। ਇਹ 'ਚ ਆਪਣੇ ਕੋਲੇ ਮੈਂ ਤੁਹਾਨੂੰ ਸਟੱਫ ਇੱਕ ਵਾਰ ਕਲੀਅਰ ਕਰਤਾ, ਮਤਲਬ ਕਾਟਨ ਦੇ ਸੂਟ ਨਾਲ ਮਸਲੀਨ ਦਾ ਦੁਪੱਟਾ, ਇੱਕ ਰਸ਼ੀਆ ਬ੍ਰਾਂਡ ਦਾ ਹੋ ਗਿਆ, ਕਾਟਨ ਦੇ ਸੂਟ ਨਾਲ ਮਸਲੀਨ ਦਾ ਦੁਪੱਟਾ, ਇਹ ਮਸਲੀਨ ਨਾਲ ਮਸਲੀਨ ਦਾ ਹੀ ਦੁਪੱਟਾ। ਇਹਨਾਂ 'ਚ ਪ੍ਰਿੰਟ ਕਾਫੀ ਨੇ, ਤੁਸੀਂ ਸਾਡੇ ਤੋਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp ਦੇ ਲਿੰਕ 'ਚ ਆਪਾਂ ਨੂੰ ਸਿੱਧਾ ਮੈਸੇਜ ਕਰ ਸਕਦੇ ਹੋ, ਇਹਨਾਂ ਦੇ ਪ੍ਰਿੰਟ ਵਗੈਰਾ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਜੀ। ਓਕੇ ਜੀ, ਉਮੀਦ ਕਰਦੀ ਹਾਂ ਸਾਡੇ ਜਿਹੜੇ ਡਿਜ਼ਾਈਨ ਨੇ, ਸਾਡੀ ਜਿਹੜੀ ਸਟਿਚਿੰਗ ਹੈ ਤੁਹਾਨੂੰ ਪਸੰਦ ਆਈ ਹੋਣੀ, ਵੀਡੀਓ ਪਸੰਦ ਆਈ ਹੋਣੀ। ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।